ਚੈਨਲ ਤੇ ਨਵੇਂ ਹੈਗੇ ਆ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਚੈਨਲ ਤੇ ਬਹੁਤ ਵਧੀਆ ਵਧੀਆ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। Thank you. ਹੋਰ ਕੀ ਬਣਦਾ?
ਵਧੀਆ ਬਾਈ, ਵਧੀਆ ਚੱਲੀ ਜਾਂਦਾ।
ਓਕੇ ਯਾਰ, ਇੱਕ ਮੈਨੂੰ ਗੱਲ ਦੱਸੋ ਵੀ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਤੁਸੀਂ ਦੱਸ ਸਕਦੇ ਆ, ਤੁਸੀਂ ਕਨੇਡਾ 'ਚ ਬੈਠੇ ਆ, ਵੀ ਇਹ ਇਲਜ਼ਾਮ ਲੱਗ ਰਿਹਾ ਵੀ ਜਿਹੜੇ ਬੰਦੇ ਕੱਚੇ ਆ, ਜਿਨ੍ਹਾਂ ਕੋਲੇ ਕੰਮ ਹੈ ਨਹੀਂ ਤੇ ਜਿਨ੍ਹਾਂ ਦੇ ਕੋਈ ਪੈਰ ਨਹੀਂ ਲੱਗ ਰਹੇ ਕਨੇਡਾ ਤੋਂ, ਉਹੀ ਵਾਪਸ ਆ ਰਹੇ ਆ, ਵੀ ਪੱਕਾ ਬੰਦਾ ਕੋਈ ਨਹੀਂ ਜਾਂਦਾ ਗਾ।
ਹੂੰ ਹੂੰ
ਤੁਸੀਂ ਵਧੀਆ ਆਨਸਰ ਦੇ ਸਕਦੇ ਆ, ਕੀ ਗੱਲ ਸ- ਕੀ ਇਹ ਸੱਚ ਹੈ ਗੱਲ?
ਇਹ ਬਾਈ ਗੱਲ ਇਹ ਫਿਫਟੀ ਫਿਫਟੀ ਆ, ਕਿਉਂਕਿ ਬਈ ਜਿਹਦਾ ਕਿਉਂਕਿ ਰੂਲ ਸਖਤ ਹੋ ਰਹੇ ਆ, ਜਿਹਦਾ ਕੁਝ ਨਹੀਂ ਬਣਦਾ ਆਬਵੀਅਸ ਆ ਬਈ ਉਹਨੂੰ ਚਾਹੇ ਤਾਂ ਇੱਥੋਂ ਕਨੇਡਾ ਤੋਂ ਅਮਰੀਕਾ ਨੂੰ ਲੰਘਣਾ ਪੈਂਦਾ, ਚਾਹੇ ਮਗਰ ਮੁੜਨਾ ਪੈਂਦਾ ਗਾ।
ਹੂੰ। ਠੀਕ ਹੈ।
ਤੇ ਬਾਕੀ ਦੂਜੀ ਗੱਲ ਬਈ ਇਹ ਆ, ਪੰਜਾਬੀ ਬੰਦੇ ਇੱਥੇ ਆ ਕੇ ਪੰਜਾਬ ਨੂੰ ਗਾਲਾਂ ਕੱਢਦੇ ਆ,
ਠੀਕ ਹੈ।
ਕਿਉਂਕਿ ਪੰਜਾਬੀ ਬੰਦੇ ਪੰਜਾਬ 'ਚ ਤਾਂ ਕਹਿ ਦਿੰਦੇ ਆ ਵੀ ਹਾਂ ਯਾਰ ਸਾਡਾ ਵੀ ਆਏਂ ਆ ਪੰਜਾਬ 'ਚ, ਸਾਡਾ ਵਧੀਆ ਜੋ ਵੀ ਆ, ਪਰ ਉਹੀ ਬੰਦੇ ਇੱਥੇ ਆ ਕੇ ਪੰਜਾਬ ਨੂੰ ਗਾਲਾਂ ਕੱਢਣ ਲੱਗ ਪੈਂਦੇ ਆ ਵੀ ਪੰਜਾਬ 'ਚ ਤਾਂ ਆਏਂ ਆ, ਪੰਜਾਬ 'ਚ ਤਾਂ ਉਹ ਆ, ਵੀ ਸਾਨੂੰ ਕਨੇਡਾ ਵਧੀਆ।
ਹੂੰ। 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 ਨਹੀਂ
ਜਿਹੜੇ ਬੰਦੇ ਪੰਜਾਬ ਨੂੰ ਗਾਲਾਂ ਕੱਢਦੇ ਆ ਬਈ ਉਹ ਮਗਰ ਮੁੜ ਕੇ ਨਹੀਂ ਆਉਂਦੇ। ਜਿਹੜੇ ਬੰਦੇ ਦੇ ਦਿਲ ਜਾਂ ਦਿਮਾਗ 'ਚ ਹੁੰਦਾ ਬਈ ਮੈਂ ਕਨੇਡਾ, ਕਿਉਂਕਿ ਹਰ ਇੱਕ ਬੰਦਾ ਕਨੇਡਾ ਇਸ ਮੁੱਦੇ ਨਾਲ ਆਉਂਦਾ ਵੀ ਮੈਂ ਕਨੇਡਾ ਆ ਕੇ ਕਮਾਈ ਕਰਨੀ ਆ।
ਹੂੰ। ਹੂੰ, ਬਿਲਕੁਲ।
ਹਰ ਇੱਕ ਦੇ ਦਿਮਾਗ 'ਚ ਇਹ ਹੁੰਦਾ ਬਈ ਯਾਰ ਮੈਂ ਕਨੇਡਾ ਜਾਊਂਗਾ, ਮੈਂ ਇੱਥੇ ਜਾ ਕੇ ਕਮਾਈ ਕਰੂੰਗਾ।
ਹੂੰ। ਹੂੰ।
ਬੰਦੇ ਹੁੰਦੇ ਆ ਬਈ ਕਨੇਡਾ ਆ ਕੇ ਕਮਾਈ ਕਰਦੇ ਆ, ਆਪਦਾ ਇੰਡੀਆ ਦੇ ਵਿੱਚ ਪੰਜਾਬ 'ਚ ਜ਼ਮੀਨ ਜਾਇਦਾਦ ਬਣਾ ਲੈਂਦੇ ਆ, ਦਸਾਂ ਸਾਲਾਂ ਦੇ ਵਿੱਚ ਉਹ ਮੁੜ ਆਉਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ, ਪਰ ਇਹ ਇਹ ਗੱਲ ਇਹ
ਠੀਕ ਆ, ਉਹਨਾਂ ਦਾ ਫਿਰ ਇਹ ਹੋ ਜਾਂਦਾ ਬਈ ਅਸੀਂ ਆਪਦੀ ਬਈ ਬਈ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਦਸ ਸਾਲ ਰੱਜ ਕੇ ਦਿਹਾੜੀ ਕਰ ਲਈ ਆ, ਕਿਉਂਕਿ ਮੇਰਾ ਪਰਸਨਲੀ ਲੈਵਲ ਤੇ ਆ ਵੀ ਮੈਂ ਜ਼ਿੰਦਗੀ ਦਸ ਸਾਲ ਰੱਜ ਕੇ ਮਿਹਨਤ ਕਰ ਲਈ, ਮੈਂ ਦਿਨ ਨਹੀਂ ਵੇਖਿਆ, ਮੈਂ ਰਾਤ ਨਹੀਂ ਵੇਖਿਆ।
ਨਹੀਂ। ਹੂੰ।
ਹੁਣ ਬਈ ਮੈਂ ਜਿਹੜੀ ਮੇਰੀ ਵੀਹ ਸਾਲ ਰਹਿ ਗਈ, ਤੀਹ ਸਾਲ ਰਹਿ ਗਈ, ਮੈਂ ਤਾਂ ਲੱਤ ਤੇ ਲੱਤ ਧਰ ਕੇ ਬਹਿ ਕੇ ਖਾਊਂਗਾ।
ਹੂੰ। ਨਹੀਂ, ਫਿਰ ਇਹ ਗੱਲ ਸੱਚ ਨਾ ਨਾ ਹੋਈ ਵੀ ਜਿਹੜੇ ਕਹਿੰਦੇ ਪੱਕੇ ਬੰਦੇ ਮੁੜਦੇ ਹੀ ਨਹੀਂਗੇ, ਪੱਕੇ ਬੰਦੇ ਮੁੜ ਰਹੇ ਆ। ਤੁਹਾਡਾ ਕਹਿਣ ਦਾ ਮਤਲਬ ਵੀ ਜਿਨ੍ਹਾਂ ਦੇ ਦਿਲ 'ਚ ਪੰਜਾਬ ਵੱਸਦਾ ਜਾਂ ਜਿਹੜੇ ਕੋਈ ਆਪਦਾ ਪੰਜਾਬ 'ਚ ਇਨਵੈਸਟ ਕਰਨਾ ਚਾਹੁੰਦੇ ਆ, ਪੰਜਾਬ 'ਚ ਆਪਦੀ ਹਾਫ ਆਫ the life Punjab 'ਚ ਬਿਤਾਉਣਾ ਚਾਹੁੰਦੇ ਆ, ਉਹ ਮੁੜ ਰਹੇ ਆ ਬੰਦੇ।
ਬਈ ਪੱਕੇ ਹੂੰ ਇੱਕ ਮੁੜ ਰਹੇ ਆ, ਕਿਉਂਕਿ ਬਈ ਬੰਦੇ ਹੁਣ ਜੇ ਆਪਾਂ ਦੇਖਿਆ ਜਾਵੇ ਕਨੇਡਾ ਚਰਚਾ ਦੇ ਵਿੱਚ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਆਇਆ ਸੀਗਾ, ਉਸ ਤੋਂ ਪਹਿਲਾਂ ਕਿਸੇ ਨੂੰ ਨਾਂ ਵੀ ਨਹੀਂ ਸੀ ਪਤਾ।
ਹੂੰ। ਹੂੰ।
ਠੀਕ ਆ, ਉਹ ਬੰਦੇ ਨੂੰ ਅੱਜ ਨੂੰ ਦਸ ਸਾਲ ਹੋ ਜਾਣੇ ਆ ਜਾਂ ਦਸ ਸਾਲ ਹੋ ਗਏ ਕਈਆਂ ਨੂੰ ਗਿਆ ਨੂੰ। ਉਹਨਾਂ ਨੇ ਬਈ ਜਿੰਨਾ ਕਮਾਉਣਾ ਸੀਗਾ ਉਹਨਾਂ ਨੇ ਕਮਾ ਲਿਆ।
ਹਾਂ।
ਹੁਣ ਉਹਨਾਂ ਦਾ ਮੋਟਿਵ ਇਹ ਆ ਜ਼ਿਆਦਾਤਰ ਬੰਦਿਆਂ ਦਾ, ਜ਼ਿਆਦਾਤਰ ਬੰਦਿਆਂ ਨਹੀਂ, ਮੈਂ ਕਹੂੰਗਾ ਵੀਹ ਤੀਹ ਪਰਸੈਂਟ ਬੰਦਿਆਂ ਦਾ ਮੋਟਿਵ ਇਹ ਆ ਵੀ ਅਸੀਂ ਵਾਪਸ ਜਾ ਵੜੀਏ, ਜਿੰਨੇ ਪੈਸੇ ਹੈਗੇ ਆ ਵੀ ਜਾ ਕੇ ਜ਼ਮੀਨ ਲਈਏ ਆਪਦੀ, ਕਿਉਂਕਿ ਬਈ ਇੱਥੇ ਆਪਣਾ ਘਰ ਵੀ ਬਣਿਆ ਵਾ, ਇੱਥੇ ਆਪਣੀ ਜ਼ਮੀਨ ਜਾਇਦਾਦ ਵੀ ਬਣੀ ਵੀ, ਇੱਥੇ ਰਿਸ਼ਤੇ ਵੀ ਬਣੇ ਵੇ ਆਪਣੇ।
ਹੂੰ। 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 ਜੀ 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 ਜੀ।
ਵੀਹ ਵੀਹ ਤੀਹ ਪਰਸੈਂਟ ਨੰਬਰ ਵੀ ਬਹੁਤ ਹੁੰਦਾ।
ਠੀਕ ਆ, ਉਹਨਾਂ ਦੇ ਆਉਂਦਾ ਵੀ
ਜੇ ਤੀਹ ਪਰਸੈਂਟ ਵੀ ਲਾਓ ਤਾਂ ਤੁਸੀਂ ਬਹੁਤ ਹੁੰਦਾ ਜੀ, ਤੀਹ ਪਰਸੈਂਟ ਨੰਬਰ ਵੀ।
ਬਹੁਤ ਹੁੰਦਾ ਬਈ। ਗੱਲ ਪਤਾ ਕੀ ਆ, ਇੱਥੋਂ ਦਾ ਬੈਂਕਿੰਗ ਸਿਸਟਮ ਬਹੁਤ ਗੰਦਾ।
ਹੂੰ
ਇੱਥੋਂ ਦਾ ਬੈਂਕਿੰਗ ਸਿਸਟਮ ਬੰਦੇ ਨੂੰ ਬਾਹਰ ਨਿਕਲਣ ਹੀ ਨਹੀਂ ਦਿੰਦਾ ਗਾ।
ਹੂੰ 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 ਹੂੰ।
ਠੀਕ ਹੈ ਬਈ, ਲੋਨ ਚੱਕੇ ਹੁੰਦੇ ਆ, ਬਾਅਦ ਚ ਮਜਬੂਰੀ ਚ ਭਰਨੇ ਪੈਂਦੇ ਬੰਦੇ ਨੂੰ। ਉਹ ਬਸ ਲੋਨ ਹੀ ਇੰਨੇ ਕੁ ਗਾਂਹ ਤੱਕ ਵੱਧ ਜਾਂਦੇ ਆ ਕਿ ਮਗਰ ਕੋਲ ਬੰਦੇ ਕੋਲੇ ਮਗਰ ਮੁੜਨ ਦਾ ਕੋਈ ਚਾਂਸ ਰਹਿ ਹੀ ਨਹੀਂ ਜਾਂਦਾ ਗਾ।
ਜੀ ਜੀ।
ਫਿਰ ਉਹ ਬੈਠੇ ਪੰਜਾਬ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ।
ਹਾਂ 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 ਹਾਂ। ਬਿਲਕੁਲ ਬਿਲਕੁਲ।
ਜਦੋਂ ਉਹਨਾਂ ਨੂੰ ਪਤਾ ਰਿਅਲਾਈਜ਼ ਹੋਣ ਲੱਗ ਜਾਂਦਾ ਨਾ ਬਈ ਅਸੀਂ ਲੋਨ ਵਗੈਰਾ ਜ਼ਿਆਦਾ ਲੈ ਲਏ, ਫਿਰ ਅਸੀਂ ਕੁਝ ਜ਼ਿਆਦਾ ਕਰ ਲਿਆ ਵੀ ਹੁਣ ਅਸੀਂ ਪੰਦਰਾਂ ਵੀਹ ਸਾਲ ਇੱਥੋਂ ਛੁੱਟ ਨਹੀਂ ਸਕਦੇ ਗੇ।
ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਉਹ ਬੰਦੇ ਪੰਜਾਬ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ ਬਈ ਜੀ ਪੰਜਾਬ 'ਚ ਤਾਂ ਆਏ ਆ, ਪੰਜਾਬ 'ਚ ਆਏ ਆ, ਜੋ ਵੀ ਸੀ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ ਬਾਈ,
ਬਿਲਕੁਲ ਬਿਲਕੁਲ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਤੁਸੀਂ ਹੋ ਕੋਈ ਇੱਥੇ ਇੱਕ ਨਾਰਮਲ ਬੰਦਾ, ਉਹਦੀ ਮੈਂ ਤੁਹਾਨੂੰ ਇੱਕ ਲਾਈਫ ਐਕਸਪਲੇਨ ਕਰਦਾ ਗਾ, ਜਿਹੜਾ ਵੀ ਪੂਰਾ ਮੋਟਿਵ ਲੈ ਕੇ ਆਉਂਦਾ ਵੀ ਹਾਂ ਯਾਰ ਮੈਂ ਇੱਥੇ ਸੈਟਲ ਹੋਣਾ ਗਾ।
ਹੂੰ। ਹਾਂਜੀ। ਜੀ ਜੀ ਜੀ। ਹੂੰ ਹੂੰ ਹੂੰ।
ਉਹਦੀ ਬਈ ਉਹਨੂੰ ਆਉਂਦੀ ਆ ਬਾਈ ਵੀਕਲੀ ਕਿਸ਼ਤ ਆਉਂਦੀ ਆ, ਪੰਦਰਾਂ ਦਿਨਾਂ ਚੌਦਾਂ ਦਿਨਾਂ ਬਾਅਦ ਪੰਦਰਵੇਂ ਦਿਨ ਉਹਦੀ ਕਿਸ਼ਤ ਆਉਂਦੀ ਆ।
ਹਾਂਜੀ। ਜੀ।
ਬਈ ਉਹਨੂੰ ਪਹਿਲੀ ਕਿਸ਼ਤ ਆਈ ਮੰਨ ਲਾ ਇੱਕ ਤੀਹ ਤਰੀਕ ਨੂੰ, ਬਈ ਉਹਦੀ ਕਿਸ਼ਤ ਆਪ ਕੀ ਕਹਿੰਦੇ ਉਹਦੀ ਪੇ ਆ ਗਈ।
ਹੂੰ।
ਮੈਂ ਗਲਤੀ ਨਾਲ ਕਿਸ਼ਤ ਕਹਿ ਬੈਠਾ, ਪੰਦਰਾਂ ਦਿਨਾਂ ਬਾਅਦ ਪੇ ਆਉਂਦੀ ਆ ਯੂਜੂਅਲੀ।
ਹਾਂ ਹਾਂ ਹਾਂ।
ਉਹਦੀ ਤੀਹ ਤਰੀਕ ਨੂੰ ਪੇ ਆਈ, ਇੱਕ ਤਰੀਕ ਨੂੰ ਨਵਾਂ ਮਹੀਨਾ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ।
ਬਈ ਉਹ ਪੇ 'ਚੋਂ ਉਹਨੇ ਆਪਦਾ ਘਰ ਦਾ ਰੈਂਟ ਕੱਢ ਦੇਣਾ, ਇੱਕ ਉਹ ਜਿਹੜੀ ਅੱਧੀ ਪੇ ਆਉਣੀ ਆ, ਘਰ ਦਾ ਰੈਂਟ ਨਿਕਲ ਜਾਣਾ, ਘਰ ਦੀ ਕਿਸ਼ਤ ਨਿਕਲ ਜਾਣੀ ਆ ਅੱਧੀ।
ਹੂੰ ਹੂੰ। ਹਾਂ। ਹੂੰ। ਹੂੰ।
ਠੀਕ ਆ, ਤੁਹਾਡੇ ਕੋਲ ਪੈਸੇ ਮੁੱਕ ਗਏ, ਰੱਖੋ ਕ੍ਰੈਡਿਟ ਕਾਰਡ ਤੁਸੀਂ।
ਹਾਂ। ਹਾਂ।
ਠੀਕ ਆ, ਪੰਦਰਾਂ ਦਿਨ ਤੁਸੀਂ ਕ੍ਰੈਡਿਟ ਕਾਰਡ ਵਰਤੋ, ਪੰਦਰਵੇਂ ਦਿਨ ਤੁਹਾਡੀ ਫੇਰ ਤਨਖਾਹ ਆਉਣੀ ਆ।
ਹੂੰ।
ਉਹ 'ਚੋਂ ਤੁਹਾਡਾ ਫੋਨ ਦਾ ਬਿੱਲ ਨਿਕਲ ਜਾਣਾ ਗਾ ਤੇ ਜਿਹੜਾ ਤੁਹਾਡਾ ਕ੍ਰੈਡਿਟ ਕਾਰਡ ਤੁਸੀਂ ਕਰਜ਼ਾ ਚੱਕ ਕੇ ਸਰਕਾਰ ਤੋਂ ਜੋ ਵੀ ਖਾਧਾ ਪੀਤਾ ਬੈਂਕ ਤੋਂ, ਉਹ ਤੁਹਾਡਾ ਭਰ ਜਾਣਾ।
ਹੂੰ। ਹੂੰ।
ਤੁਹਾਡੇ ਕੋਲੋਂ ਸੌ ਹੱਦ ਪੰਜ ਸੌ ਬਚਣਾ ਤੁਹਾਡੇ ਕੋਲ।
ਹੂੰ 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 ਹੂੰ।
ਉਹਨਾਂ ਤੁਸੀਂ ਫੇਰ ਅਗਾਂਹ ਪੰਦਰਾਂ ਦਿਨ ਕੱਢਣੇ ਆ, ਉਹ ਪੰਜ ਸੌ ਤੁਹਾਡਾ ਹਫ਼ਤੇ 'ਚ ਲੱਗ ਜਾਣਾ ਕਿਉਂਕਿ ਤੇਲ ਵੀ ਪਵਾਉਣਾ, ਹੋਰ ਖਰਚੇ ਹੋ ਜਾਂਦੇ ਬਈ।
ਹਾਂਜੀ। ਜੀ, ਚਲੋ ਇਹ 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 ਤਾਂ ਆਪਾਂ ਨੂੰ ਪਤਾ ਹੀ ਆ।
ਬਾਅਦ 'ਚ ਫੇਰ ਤੁਸੀਂ ਕ੍ਰੈਡਿਟ ਕਾਰਡ ਸਵਾਈਪ ਕਰੀ ਚੱਲੋ ਤੇ ਇਹ ਸਾਈਕਲ ਨਾ, ਇਹ ਸਾਈਕਲ ਔਨ ਐਂਡ ਔਨ ਚੱਲੀ ਜਾਂਦਾ।
ਆਪਾਂ
ਇਹ ਚੱਲਦਾ ਬਈ ਦਸ ਪੰਦਰਾਂ ਸਾਲ।
ਹਾਂ।
ਤੇ ਜਿਹਨੇ ਘਰ ਲੈ ਲਿਆ ਪੰਦਰਾਂ ਵੀਹ ਸਾਲ ਤਾਂ ਉਹਦਾ ਇਹ ਸਾਈਕਲ ਚੱਲੀ ਜਾਣਾ ਬਈ। ਪੰਦਰਾਂ ਵੀਹ ਸਾਲ ਬਾਅਦ ਬੰਦੇ ਦੇ ਪੱਲੇ ਕੁਛ ਨਹੀਂ ਰਹਿੰਦਾ ਗਾ।
ਹੂੰ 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 ਹੂੰ।
ਉਹ ਫਿਰ ਇਹ ਇਹ ਗਾਣਾ ਸ਼ੁਰੂ ਕਰ ਦਿੰਦੇ ਆ ਵੀ ਉਹਨਾਂ ਤੋਂ, ਕਿਉਂਕਿ ਉਹਨਾਂ ਲਈ ਤਾਂ ਜਿਹਨੇ ਬੰਦੇ ਨੇ ਘਰ ਲੈ ਲਿਆ ਉਹ ਸਮਝਦਾ ਵੀ ਮੈਂ ਬਹੁਤ ਵੱਡਾ ਕੋਈ ਅਚੀਵ ਕਰ ਲਿਆ ਇੱਥੇ, ਵੀ ਮੈਂ ਆਪਦਾ ਘਰ ਬਣਾ ਲਿਆ।
ਹੂੰ।
ਉਹ ਫਿਰ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਇਹਨੇ ਘਰ ਨਹੀਂ ਬਣਾਇਆ, ਇਹ ਤੋਂ ਕੁਛ ਕਰ ਨਹੀਂ ਹੋਇਆ, ਇਹ ਤੋਂ ਕੁਛ ਹੋ ਨਹੀਂ ਹੋਇਆ, ਵੀ ਇਹ ਤਾਂ ਵਾਪਸ ਚੱਲਿਆ ਗਾ।
ਹੂੰ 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 ਹੂੰ।
ਕਿਉਂਕਿ ਉੱਥੇ ਲੋਕਾਂ ਲਈ ਘਰ ਬਣਾਉਣਾ।
ਕੱਲਾ ਇਹ ਵੀ ਨਹੀਂ ਰੀਜਨ, ਕੱਲਾ ਇਹ ਵੀ ਕਾਰਨ ਨਹੀਂ, ਹੋਰ ਵੀ ਬਹੁਤ ਕਾਰਨ ਹੈਗੇ ਆ।
ਹਾਂਜੀ ਹਾਂਜੀ
ਆਉਣ ਵਾਲੇ ਟਾਈਮ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਜਿਹੜਾ ਕਨੇਡਾ ਅਮਰੀਕਾ ਵਰਗੇ ਮੁਲਕ ਆ ਉਹ ਰਹਿਣ ਦੇ ਕਾਬਲ ਰਹਿਣਗੇ?
ਬਈ ਦੂਜਾ ਕਾਰਨ ਆ, ਨਹੀਂ ਬਾਈ, ਇਹ ਕਦੇ ਪੋਸੀਬਲ ਹੀ ਨਹੀਂ ਗਾ, ਕਿਉਂਕਿ ਬਈ ਆਪਾਂ ਇੱਥੇ ਪੰਜਾਬ ਦੇ ਵਿੱਚ ਰਹੇ ਹਾਂ, ਆਪਣੇ ਤਾਂ ਕੋਈ ਨਹੀਂ ਸੀ ਹੁੰਦਾ ਗਾ,
ਹੂੰ।
ਆਪਾਂ ਆਪਦੇ ਮਾਲਕ ਸੀਗੇ। ਹੁਣ ਤੁਸੀਂ ਖੇਤੀ ਕਰਦੇ ਜਾਂ ਤੁਸੀਂ ਵਕੀਲ ਹੋ, ਤੁਹਾਨੂੰ ਕੀ ਉੱਤੋਂ ਹੁਕਮ ਤਾਂ ਨਹੀਂ ਨਾ ਦੇ ਰਿਹਾ ਵੀ ਤੂੰ ਜਾ ਕੇਸ ਤੇ, ਜੇ ਤੁਹਾਡਾ ਜੀ ਕੀਤੂ ਫਿਰ ਜਾਊਗਾ ਕਰੂਗਾ ਤਾਂ ਤੁਸੀਂ ਉੱਠ ਕੇ ਜਾਓਗੇ।
ਜੀ। ਹੂੰ। ਹੂੰ।
ਆਪਾਂ ਬਈ ਇੱਕ ਨਾਰਮਲ ਗੱਲ ਆ, ਆਪਾਂ ਇੱਥੇ ਕਮਾਈ ਕਰਨ ਆਏ ਆ, ਠੀਕ ਆ ਬਈ।
ਹੂੰ।
ਭੁੱਖੇ ਤਾਂ ਆਪਾਂ ਪੰਜਾਬ 'ਚ ਵੀ ਨਹੀਂ ਮਰਦੇ ਗੇ
ਹੂੰ।
ਬਈ। ਕੋਈ ਵਧੀਆ ਖਾਂਦਾ, ਕੋਈ ਤਿੰਨ ਤਰ੍ਹਾਂ ਦੇ ਪਕਵਾਨ ਖਾਂਦਾ, ਕੋਈ ਰੋਟੀ ਖਾਂਦਾ, ਰੋਟੀ ਤਾਂ ਹਰ
ਹਾਂਜੀ ਅੰਕਲ। ਹੈਲੋ।
ਹੂੰ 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 ਬਿਲਕੁਲ ਬਿਲਕੁਲ।
ਇੱਕ ਖਾ ਕੇ ਸੌਂਦਾ,
ਹਾਂਜੀ ਅੰਕਲ।
ਠੀਕ ਆ। ਗੱਲ ਤਾਂ ਇਹ ਵੀ ਭੁੱਖੇ ਤਾਂ ਆਪਾਂ ਇੱਥੇ ਵੀ ਨਹੀਂ ਸੀ ਮਰਦੇ ਗੇ, ਕਿਉਂਕਿ ਆਪਣਾ ਕਿਉਂਕਿ ਆਲਮੋਸਟ ਤੁਸੀਂ
ਹੂੰ।
ਅੱਛਾ ਜੀ।
ਹਰ ਇੱਕ ਨੂੰ ਪੁੱਛੋਗੇ ਬਈ ਤੇਰਾ ਮੋਟਿਵ ਕੀ ਆ ਬਾਹਰ ਜਾਣ ਵੇਲੇ, ਉਹ ਇਹੋ ਇੱਕੋ ਹੀ ਗੱਲ ਕਹੂਗਾ ਬਈ ਮੇਰਾ ਮੋਟਿਵ ਆ ਮੈਂ
ਹਾਂ।
ਨੰਬਰਦਾਰ,
ਪੈਸੇ ਕਮਾ ਕੇ ਵਾਪਸ ਮੁੜ ਆਉਣਾ,
ਫਿਰ ਐਂ ਕਰੀਏ,
ਹੂੰ। ਹੂੰ।
ਵੀ ਜਾਂ ਮੈਂ ਪੈਸੇ ਬਣਾਉਣ ਚੱਲਿਆ, ਹਰ ਇੱਕ ਦੇ ਮੂੰਹ ਤੇ ਇਹ ਗੱਲ ਹੁੰਦੀ ਆ।
ਹੂੰ।
ਡੇਢ ਲੈ ਲਓ ਨੈਟ ਸੈੱਟ।
ਹੂੰ। ਹੂੰ।
ਪਰ ਬਈ ਇੱਥੇ ਫਿਰ ਕਿਉਂਕਿ ਇੱਥੇ ਲੋਨ ਬਹੁਤ ਈਜ਼ੀਲੀ ਮਿਲ ਜਾਂਦੇ ਆ,
ਹੂੰ।
ਵੀ ਲੋਨ ਲੈਣਾ ਵੀ ਵੱਡੀ ਗੱਲ ਨਹੀਂ, ਕਿਉਂਕਿ ਜਿੱਥੋਂ ਲੋਨ ਈਜ਼ੀਲੀ ਮਿਲ ਜਾਂਦੇ ਆ ਉਹ ਬਈ ਫਿਰ ਬੰਦਾ ਵੇਖੋ ਵੇਖੀ ਤੇ ਲੋਨ ਲੈ
ਹੂੰ। ਹੂੰ।
ਹਾਂਜੀ।
ਲੈਂਦਾ, ਫਿਰ ਉਹ ਪੰਦਰਾਂ ਵੀਹ ਸਾਲ ਉਸੇ ਸਾਈਕਲ 'ਚ ਫਸ ਜਾਂਦਾ, ਫਿਰ ਉਹ ਪੰਜਾਬ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ।
ਹਾਂਜੀ।
ਜੀ ਜੀ।
ਹਾਂਜੀ ਬਾਈ। ਤੇ ਬਈ ਉਹਨਾਂ ਦਾ ਇਹ ਹਿਸਾਬ ਹੁੰਦਾ, ਉਹ ਜਦੋਂ ਘਰ ਲੈ ਲੈਂਦੇ ਆ, ਘਰ ਬਣਾ ਲੈਂਦੇ ਆ, ਉਹਨਾਂ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੋ ਚੁੱਕੀ, ਕਿਉਂਕਿ ਬਾਕੀਆਂ ਨੇ ਨਹੀਂ ਕੀਤੀ ਉਹ।
ਹਾਂ। ਨਹੀਂ, ਉਹ ਉਹ ਤਾਂ ਉਹ ਤਾਂ ਚਲੋ ਉਹ ਤਾਂ ਉਹ ਤਾਂ ਉਹ ਤਾਂ ਆਪਾਂ ਨੂੰ ਸਾਰੀਆਂ ਗੱਲਾਂ ਪਤਾ, ਬੰਦਾ ਕਮਾਈ ਕਰਕੇ ਸੋਹਣੀ ਕਮਾਈ ਕਰ ਲੈਂਦਾ, ਘਰ ਵੀ ਬਣਾ ਲੈਂਦਾ, ਡਾਲਰ ਵੀ ਬ- ਮ, ਪੂਰੇ ਕ- ਪਏ ਆ ਅਕਾਊਂਟਾਂ ਦੇ ਵਿੱਚ, ਐਸ਼ ਵੀ ਕਰਦੇ ਆ।
ਤਾਂ ਕਰਕੇ ਉਹ ਸਮਝਣ ਲੱਗ ਪੈਂਦੇ ਵੀ ਇਹ ਬੰਦੇ ਕਾਮਯਾਬ ਨਹੀਂ ਗਾ।
ਪਰ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਲੋਕ ਵੱਡੀ ਤਾਦਾਦ ਤੇ ਕਨੇਡਾ, ਅਮਰੀਕਾ ਵਰਗੇ ਮੁਲਕਾਂ ਨੂੰ ਛੱਡ ਕੇ, ਈਵਨ ਕਨੇਡਾ ਦੇ ਮੂਲ ਨਿਵਾਸੀ ਵੀ ਕਨੇਡਾ ਨੂੰ ਛੱਡ ਛੱਡ ਕੇ ਵਾਪਸ ਹੋਰ ਕਿਸੇ ਕੰਟਰੀ ਜਾ ਰਹੇ ਆ, ਪੰਜਾਬ ਵਾਲੇ ਵਾਪਸ ਆ ਰਹੇ ਆ। ਵੀ ਜਿਹੜੇ ਬੰਦੇ ਕਹਿੰਦੇ ਆ ਵੀ ਸਿਰਫ ਇਹ ਜਿਹੜੇ ਹੈਗੇ ਆ ਕੱਚੇ ਬੰਦੇ ਜਿਨ੍ਹਾਂ ਕੋਲੇ ਕੰਮ ਹੈ ਨਹੀਂ, ਉਹ ਉਹੀ ਆ ਰਹੇ ਆ।
ਇਹਦਾ ਮੈਂ ਤੁਹਾਨੂੰ ਨਾਰਮਲਾਈਜ਼ ਟਰਮਸ ਦੇ ਵਿੱਚ ਹੁਣ ਮੈਂ ਇਹਦਾ ਫੈਕਟਰ ਦੱਸਦਾ ਬਾਈ ਤੁਹਾਨੂੰ,
ਪਰ ਮੇਰੇ ਦਾ ਪੁੱਛਣ ਦਾ ਤੁਹਾਨੂੰ ਇਹ ਫਰਜ਼ ਸੀ ਵੀ ਵਾਕਈ ਇਹ ਗੱਲ ਸੱਚ ਹੈ ਕਿ ਪੱਕੇ ਬੰਦੇ ਜਿਹੜੇ ਸਿਟੀਜ਼ਨ ਆ ਉਹ ਵੀ ਮੁੜ ਰਹੇ ਆ?
ਉਹ ਵੀ ਮੁੜ ਰਹੇ ਆ ਬਈ। ਹੁਣ ਮੈਂ ਤੁਹਾਨੂੰ ਇਹਦੇ ਤੇ ਇਕਨੋਮਿਕ ਰੀਜ਼ਨ ਦੱਸ ਦਾਂਗਾ।
ਹੂੰ।
ਜਿਵੇਂ ਹੁਣ ਕੈਨੇਡਾ ਤੇ ਅਮਰੀਕਾ ਦਾ ਆਪਸ 'ਚ ਵਿਵਾਦ ਚੱਲੀ ਜਾਂਦਾ ਗਾ, ਇਹ ਟੈਰਿਫ ਵਗੈਰਾ ਜੋ ਵੀ ਹੈ ਲਾਈਕ, ਸਾਡੇ ਪਰਸੋਂ ਇੱਥੇ ਐਮਰਜੈਂਸੀ ਸਰਕਾਰ ਦੀ ਮੀਟਿੰਗ ਹੋ ਕੇ ਹਟੀ ਆ ਦੋ ਤਿੰਨ ਦਿਨ ਪਹਿਲਾਂ
ਹਾਂਜੀ ਹਾਂ। ਬਿਲਕੁਲ ਬਿਲਕੁਲ। ਹਾਂਜੀ। ਹਾਂਜੀ।
ਐਮਰਜੈਂਸੀ ਦੇ ਵਿੱਚ, ਵੀ ਹੁਣ ਕੋਈ ਹੱਲ ਹੀ ਹੈ ਨਹੀਂ ਵੀ ਅੱਜ ਸਾਰਿਆਂ ਨੇ ਹੱਲ ਲੱਭੀ ਆ।
ਹਾਂਜੀ। ਹਾਂ।
ਉਹਦੇ ਵਿੱਚ ਬਈ ਇਹ ਆ ਵੀ ਹੁਣ ਜੇ ਕਨੇਡਾ ਤੇ ਅਮਰੀਕਾ ਦਾ ਆਪਸ ਚ ਟ੍ਰੇਡ ਰੁਕਦਾ ਗਾ, ਪੱਚੀ ਪਰਸੈਂਟ ਟੈਰਿਫ ਲਾਉਂਦੇ ਆ, ਜੋ ਵੀ ਸੀਨ ਕਰਦੇ ਆ ਬਈ, ਸਿੱਧੀ ਸਿੱਧੀ ਗੱਲ ਆ, ਸੱਠ ਬਿਲੀਅਨ ਡਾਲਰ ਦਾ ਤਾਂ ਸਿੱਧਾ ਸਿੱਧਾ ਘਾਟਾ ਪੈਂਦਾ ਇਹਨਾਂ ਨੂੰ।
ਹੂੰ। ਜੀ। ਹੂੰ।
ਦੂਸਰੀ ਗੱਲ, ਦੋ ਸੌ ਬਿਲੀਅਨ ਡਾਲਰ ਦਾ, ਲਗਭਗ ਦੋ ਸੌ ਬਿਲੀਅਨ ਡਾਲਰ ਦਾ ਕਨੇਡਾ ਅਮਰੀਕਾ ਨਾਲ ਟ੍ਰੇਡ ਕਰਦਾ, ਸਮਾਨ ਵੇਚਦਾ, ਕਿਉਂਕਿ ਕਨੇਡਾ ਸਭ ਤੋਂ ਜ਼ਿਆਦਾ ਸਮਾਨ ਅਮਰੀਕਾ 'ਚ ਵਿਕਦਾ ਗਾ।
ਜੀ ਜੀ।
ਹੁਣ ਉਹ ਕੁੱਲ ਮਿਲਾ ਕੇ ਦੋ ਸੌ ਸੱਠ ਸੱਤਰ ਬਿਲੀਅਨ ਡਾਲਰ ਹੋ ਗਿਆ। ਹੁਣ ਜੇ ਉਹ ਰੁਕ ਗਿਆ, ਉਹਦਾ ਇੰਪੈਕਟ ਮੇਰੇ ਤੇ ਜਿਹੜੇ ਮੇਰੇ ਵਰਗੇ ਇੱਥੇ ਹੋ ਰਹੀ ਜਾਂਦੇ ਉਹਨਾਂ ਤੇ ਹੀ ਪੈਣਾ ਗਾ।
ਜੀ ਜੀ ਜੀ, ਬਿਲਕੁਲ, ਮਹਿੰਗਾਈ ਹੋ ਜੂਗੀ।
ਮਹਿੰਗਾਈ ਹੋ ਜਾਊਗੀ। ਉਹ ਜਿਹੜੇ ਇੱਥੇ ਸਿਟੀਜ਼ਨ ਆ, ਪੀ ਆਰ ਆ, ਉਹਨਾਂ ਕੋਲ ਦੂਸਰੇ ਦੇਸ਼ਾਂ ਦੀਆਂ ਆਪਸ਼ਨਾਂ ਬਹੁਤ ਵਧੀਆ ਅਵੇਲੇਬਲ ਆ, ਤਾਂ ਕਰਕੇ ਉਹਨੂੰ ਛੱਡ ਕੇ ਭੱਜੀ ਜਾਂਦੇ ਆ। ਕਿਉਂਕਿ ਇੱਥੇ ਕਿਹੜਾ ਕਿਸੇ ਦਾ ਕੁਝ ਹੈਗਾ, ਆਪਾਂ ਸਾਰਾ ਕੁਝ ਕਿਸ਼ਤਾਂ ਤੇ ਹੀ ਆ, ਛੱਡ ਦਿੰਦੇ ਵੀ ਲਓ ਨੂੰ ਛੱਡਿਆ ਸਾਰਾ ਕੁਝ ਬੈਂਕਾਂ ਨੂੰ, ਬੈਂਕਾਂ ਦੇ ਨਾਂ ਤੇ ਹੈਗਾ ਵੀ ਕਿਉਂ ਵੇਚੋ ਵੱਟੋ ਜੋ ਮਰਜ਼ੀ ਕਰੋ, ਸਾਡੇ ਕਿਹੜਾ ਨਾਂ ਤੇ ਆ ਇਹ।
ਜੀ ਜੀ। ਜੀ। ਜੀ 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 ਜੀ। ਜੀ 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 ਜੀ।
ਜਿਹੜੀਆਂ ਦਸ ਪੰਦਰਾਂ ਸਾਲ ਦੀਆਂ ਅਸੀਂ ਕਿਸ਼ਤਾਂ ਭਰਦੇ ਹਾਂ, ਉਹ ਤੁਹਾਨੂੰ ਛੱਡੀਆਂ ਆ ਪਿਆ ਤੁਹਾਡਾ ਘਰ, ਤੁਹਾਡੇ ਨਾਂ ਤੇ ਗੱਡੀ, ਅਸੀਂ ਕਿਹੜਾ ਇਹਨੂੰ ਓਨ ਕਰਦੇ ਆ, ਤੇ ਜਿੰਨਾ ਕੋਲ ਹੈਗੇ ਉਹ ਆਪਦੀ ਵੇਚ ਕੇ ਤੇ ਕਰ ਰਹੇ ਆ।
ਜੀ। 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 ਜੀ ਜੀ ਜੀ।
ਇਹ ਚੀਜ਼ ਹੈਗੀ ਆ
ਜੀ।
ਕਿਉਂਕਿ ਕਨੇਡਾ ਦੇ ਵਿੱਚ ਕਈ ਬੰਦੇ ਆ ਜਿਹੜੇ, ਕਿਉਂਕਿ ਜਿਵੇਂ ਹੁਣ ਕੈਨੇਡਾ ਦਾ ਬੰਦਾ ਉਹ ਜਾ ਕੇ ਯੂ ਐਸ ਦੇ ਵਿੱਚ ਰਹਿ ਸਕਦਾ ਗਾ ਕਾਫੀ ਹੱਦ ਤੱਕ।
ਹਾਂ। ਜੀ। ਜੀ।
ਉਹ ਇੱਕ ਬਸ ਬਾਰਡਰ ਕ੍ਰਾਸ ਕਰਕੇ ਇੱਕ ਗੇੜਾ ਸ਼ੋਅ ਕਰਨਾ ਹੁੰਦਾ ਉਹਨਾਂ ਨੇ ਇੱਧਰ ਨੂੰ, ਉਹ ਕਰ ਦਿੰਦੇ ਆ।
ਜੀ।
ਕੈਨੇਡਾ ਦੇ ਬੜੇ ਬੰਦੇ ਜਾ ਕੇ ਯੂ ਐਸ ਰਹਿੰਦੇ ਆ, ਉੱਥੇ ਜੋਬਾਂ ਕਰਦੇ ਆ।
ਜੀ।
ਇਹ ਚੀਜ਼ ਹੈ ਇਹ ਇੰਡੀਅਨਸ ਨਾਲੋਂ ਗੋਰਿਆਂ ਦੇ ਵਿੱਚ ਜਿੱਥ- ਕਿਉਂਕਿ ਮੈਂ ਵਿਨੀਪੈਗ ਰਹਿੰਦਾ, ਮੈਂ ਇਹ ਚੀਜ਼ ਫੀਲ ਕਰਦਾ ਕਿਉਂਕਿ ਮੈਂ ਬੜੇ ਬੰਦਿਆਂ ਨੂੰ ਇੱਥੇ ਮਿਲਿਆ ਗੋਰਿਆਂ ਨੂੰ, ਉਹ ਮੈਨੂੰ ਦੱਸਦੇ ਹੁੰਦੇ ਆ ਵੀ ਅਸੀਂ ਜਵਾਨੇ ਪੈਰੀ ਅਮਰੀਕਾ ਕੰਮ ਕਰਨ ਜਾਂਦੇ ਹੁੰਦੇ ਸੀ,
ਜੀ।
ਵੀ ਅਸੀਂ ਜਵਾਨੇ ਪੈਰੀ ਵੀ ਹਫ਼ਤੇ ਦੇ ਚਾਰ ਦਿਨ ਅਮਰੀਕਾ ਕੰਮ ਕਰਨਾ, ਤਿੰਨ ਦਿਨ ਅਸੀਂ ਇੱਥੇ ਆਰਾਮ ਕਰਨਾ ਗਾ,
ਜੀ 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 ਜੀ।
ਕਿਉਂਕਿ ਸਾਨੂੰ ਇੱਥੋਂ ਹੈਗਾ ਦੋ ਡੇਢ ਦੋ ਘੰਟੇ ਦੀ ਵਾਟ ਤੇ ਅਮਰੀਕਾ।
ਜੀ।
ਉਹ ਸ- ਮੈਨੂੰ ਬੜੇ ਬੰਦੇ ਮਿਲੇ ਆ, ਉਹਨਾਂ ਨੇ ਮੈਨੂੰ ਇਹ ਕਾਫੀ ਬੜੀਆਂ ਨੇ ਗੱਲ ਕਹੀ ਆ ਵੀ ਅਸੀਂ ਜਵਾਨੇ ਪੈਰੀ ਪੰਜਾਬੀ ਨੇ ਆਉਣ ਤੋਂ ਕਈ ਚਿਰ ਪਹਿਲਾਂ ਦੀ ਗੱਲ ਆ ਵੀ ਅਸੀਂ ਅਮਰੀਕਾ ਜੋਬਾਂ ਕਰਨ ਜਾਂਦੇ ਹੁੰਦੇ ਸੀਗੇ,
ਠੀਕ ਹੈ।
ਵੀ ਰਹਿੰਦੇ ਭਾਵੇਂ ਅਸੀਂ ਇੱਥੇ ਸੀਗੇ, ਅਸੀਂ ਅਮਰੀਕਾ ਜੋਬ ਕਰਨੀ, ਅਮਰੀਕਾ ਤੋਂ ਅਸੀਂ ਇੱਥੇ ਆ ਜਾਣਾ।
ਜੀ ਜੀ ਜੀ। ਵੈਸੇ ਇੱਕ ਇਹ ਵੀ ਗੱਲ ਸੱਚ ਆ ਵੀ ਕਨੇਡਾ ਦੀ ਹੁਣ ਫੂਕ ਜਮਾਂ ਨਿਕਲੀ ਪਈ ਆ ਸਾਰੇ ਪਾਸਿਓਂ, ਵੀ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਹੁਣ ਕਰੀਏ ਕੀ।
ਕੈਨੇਡਾ ਬਈ ਜੀ ਜੇ ਇਮੀਗ੍ਰੇਸ਼ਨ ਬੰਦ ਕਰਦੇ ਆ ਤਾਂ ਮਰਦੇ ਆ, ਜੇ ਇਮੀਗ੍ਰੇਸ਼ਨ ਖੋਲਦੇ ਆ ਤਾਂ ਮਰਦੇ ਆ, ਇਹਨਾਂ ਨੇ ਮਰਨਾ ਹੀ ਮਰਨਾ ਬਾਈ।
ਹੂੰ। ਹੂੰ।
ਇਹ ਤਾਂ ਹੁਣ ਬੰਦੇ ਤੇ ਆ ਬਾਈ, ਬੰਦਾ ਜਿਹੜਾ ਆਪਦਾ ਸੰਭਲ ਕੇ ਚੱਲੀ ਜਾਊਗਾ ਉਹ ਤਾਂ ਕੱਟ ਜਾਊਗਾ, ਨਹੀਂ ਤਾਂ ਜਿਹੜਾ ਫੁਕਰਾਪੰਤੀ ਚ ਸ਼ੋਸ਼ੇਬਾਜ਼ੀ ਚ ਵੜ ਜਾਊਗਾ ਉਹ ਤਾਂ ਬਾਈ ਮਰਿਆ, ਉਹਦੇ ਤੋਂ ਭੈੜਾ ਹਸ਼ਰ ਹੋਣਾ ਹੀ ਨਹੀਂ ਬਾਈ ਕਿਸੇ ਦਾ।
ਹਾਂਜੀ। ਜੀ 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 ਜੀ।
ਕਿਉਂਕਿ ਜੇ ਟ੍ਰੇਡ ਰੁਕ ਗਿਆ, ਮਹਿੰਗਾਈ ਇੱਕੋ ਦਮ ਇੰਨੀ ਕੁ ਜ਼ਿਆਦਾ ਵੱਧ ਜਾਣੀ ਹੈ ਕਿ ਬੰਦਿਆਂ ਦੇ ਲੋਟ ਹੀ ਨਹੀਂ ਆਉਣੀ।
ਜੀ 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 ਜੀ, ਬਿਲਕੁਲ ਬਿਲਕੁਲ।
ਦੂਸਰੀ ਗੱਲ ਬਾਈ, ਕਾਲਜਾਂ ਦੇ ਕਾਲਜ ਇੱਥੇ ਬੰਦ ਹੋ ਰਹੇ ਆ ਕਿਉਂਕਿ ਸਟੂਡੈਂਟ ਨਹੀਂ ਆ ਰਹੇ। ਸਟੂਡੈਂਟ ਆਪਣਾ ਪੰਜਾਬੀ ਆ ਸਾਰਾ।
ਜੀ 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 ਜੀ।
ਔਨ ਐਨ ਐਵਰੇਜ ਤੇ ਜਦੋਂ ਇੱਕ ਸਟੂਡੈਂਟ ਜਾਂਦਾ ਆਪਣਾ ਕਨੇਡਾ ਦੇ ਵਿੱਚ ਤੀਹ ਤੋਂ ਚਾਲੀ ਹਜ਼ਾਰ ਡਾਲਰ ਇਨਵੈਸਟ ਹੋ ਜਾਂਦਾ ਵਾ।
ਹਾਂਜੀ। ਬਿਲਕੁਲ।
ਔਨ ਐਨ ਐਵਰੇਜ ਆ ਤੀਹ ਹਜ਼ਾਰ ਡਾਲਰ ਤਾਂ ਮੰਨ ਕੇ ਚੱਲੋ।
ਜੀ।
ਤੇ ਆਪਣੇ ਕਿੰਨੇ ਸਟੂਡੈਂਟ ਜਾ ਰਹੇ ਆ?
ਜੀ ਜੀ।
ਤੇ ਹੁਣ ਉਹ ਇੱਕੋ ਦਮ ਰੁਕ ਗਏ।
ਜੀ।
ਇਹਨਾਂ ਦੀ ਤਾਂ ਉਹਦੇ ਨਾਲ ਚੀਕ ਨਿਕਲੀ ਪਈ ਆ। ਤੁਹਾਨੂੰ ਮੈਂ ਦੱਸਦਾ, ਇੱਥੇ ਬਈ ਪਹਿਲਾਂ ਔਨ ਐਨ ਐਵਰੇਜ ਬਵੰਜਾ ਹਜ਼ਾਰ ਐਪਲੀਕੇਸ਼ਨਾਂ ਲੱਗਦੀਆਂ ਸੀਗੀਆਂ।
ਹਾਂਜੀ।
ਮੈਨੂੰ ਇਹ ਨਹੀਂ ਪਤਾ ਪੂਰੇ ਮੰਥ 'ਚ ਲੱਗਦੀਆਂ ਸੀਗੀਆਂ ਕਿ ਵੀਕਲੀ ਲੱਗਦੀਆਂ ਸੀ ਜਾਂ ਚੌਦਾਂ ਪੰਦਰਾਂ ਦਿਨਾਂ ਦੇ ਲੱਗਦੀਆਂ ਸੀਗੀਆਂ।
ਜੀ।
ਉਹ ਬਵੰਜਾ ਹਜ਼ਾਰ ਤੋਂ ਕੱਟ ਕੇ ਤਿੰਨ ਚਾਰ ਹਜ਼ਾਰ ਤੇ ਆ ਗਈਆਂ ਆਪਣੇ ਇੰਡੀਅਨਸ ਦੀਆਂ, ਖਾਸ ਕਰਕੇ ਪੰਜਾਬੀਆਂ ਦੀਆਂ।
ਜੀ।
ਵੀ ਇਹਨਾਂ ਨੇ ਇਹ ਰਿਪਰੈਜ਼ੈਂਟ ਕੀਤਾ ਵੀ ਅਸੀਂ ਐਪਲੀਕੇਸ਼ਨਾਂ ਘਟਾਤੀਆਂ।
ਜੀ।
ਬਟ ਰਿਐਲਿਟੀ ਇਹ ਆ ਕਿ ਹੁਣ ਜਿਹੜਾ ਕੈਨੇਡਾ ਪੰਜਾਬ ਦੇ ਵਿੱਚ ਸਟੂਡੈਂਟ ਆ, ਉਹ ਸਟੂਡੈਂਟ ਨੇ ਕੈਨੇਡਾ ਬਾਰੇ ਸੋਚਣਾ ਹੀ ਛੱਡਤਾ।
ਜੀ, ਜੀ ਜੀ ਜੀ।
ਉਹ ਜਿਨ੍ਹਾਂ ਦੀਆਂ ਪੁਰਾਣੀਆਂ ਲੱਗੀਆਂ ਹੋਈਆਂ ਲੱਗੀਆਂ ਹੋਈਆਂ ਤੇ ਜਿਨ੍ਹਾਂ ਦੀਆਂ ਫੈਮਿਲੀ ਸੈਟਅਪ ਆ, ਜਿਨ੍ਹਾਂ ਦੇ ਪਿਓ ਦਾਦੇ ਉੱਥੇ ਜਾ ਕੇ ਰਹਿੰਦੇ ਆ, ਇੱਕ ਇੱਕ ਬੱਚਾ ਇੱਧਰ ਰਹਿ ਗਿਆ, ਉਹ ਜਾਈ ਜਾਂਦੇ ਆ।
ਜੀ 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 ਜੀ।
ਪਤਾ ਨਹੀਂ ਤੁਸੀਂ ਔਨ ਐਨ ਐਵਰੇਜ ਇੱਥੇ ਆਈਲੈਟਸ ਇੰਸਟੀਚਿਊਟ ਦੇ ਮੂਹਰੇ ਸਰਵੇ ਕਰਕੇ ਦੇਖ ਲਓ ਜੀ, ਕਨੇਡਾ ਬਾਰੇ ਲੋਕਾਂ ਨੇ ਸੋਚਣਾ ਹੀ ਛੱਡਤਾ ਹੁਣ ਵੀ ਅਸੀਂ ਉੱਥੇ ਜਾਣਾ ਵੀ ਆ।
ਜੀ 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 ਜੀ, ਇਹ ਗੱਲ ਸੱਚ ਹੈ।
ਇਹ ਚੀਜ਼ ਇੱਥੇ ਐਡਵਰਟਾਈਜ਼ ਤੇ ਮਾਰਕੀਟ ਇਸ ਹਿਸਾਬ ਨਾਲ ਕੀਤੀ ਜਾਂਦੀ ਆ ਕੈਨੇਡਾ ਦੀ ਸਰਕਾਰ ਵੱਲੋਂ ਵੀ ਅਸੀਂ ਉਹਨਾਂ ਦੀਆਂ ਐਪਲੀਕੇਸ਼ਨਾਂ ਘਟਾਤੀਆਂ।
ਜੀ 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 ਜੀ।
ਇਨ ਪੰਜਾਬੀਆਂ ਦੀਆਂ ਖਾਸ ਕਰਕੇ, ਕਿਉਂਕਿ ਵੀ ਟਾਰਗੇਟ ਹੁੰਦੇ ਆਪਾਂ ਪੰਜਾਬੀ ਹੁੰਦੇ ਹਮੇਸ਼ਾ।
ਜੀ ਜੀ ਜੀ।
ਗੁਜਰਾਤੀ ਤੇ ਚਾਈਨੀਜ਼ ਕਮਿਊਨਿਟੀ ਆਪਣੇ ਨਾਲੋਂ ਕਿਤੇ ਵੱਡੀ ਆ ਬਈ ਇੱਥੇ।
ਜੀ।
ਬਟ ਗੱਲ ਇਹ ਆ, ਉਹ ਕਮਿਊਨਿਟੀ ਕਦੇ ਟਾਰਗੇਟ ਨਹੀਂ ਹੋਈ।
ਜੀ।
ਉਹ ਕਮਿਊਨਿਟੀ ਨੂੰ ਕਦੇ ਵੀ ਪੁਆਇੰਟ ਆਊਟ ਨਹੀਂ ਕੀਤਾ ਗਿਆ।
ਜੀ।
ਜਦੋਂ ਪੁਆਇੰਟ ਆਊਟ ਹੁੰਦੀ ਆ, ਹਮੇਸ਼ਾ ਆਪਣੀ ਪੰਜਾਬੀ ਕਮਿਊਨਿਟੀ ਪੁਆਇੰਟ ਆਊਟ ਹੁੰਦੀ ਆ।
ਜੀ।
ਤੇ ਬਈ ਇਸ ਚੀਜ਼ ਦੇ ਵਿੱਚ ਗਲਤੀਆਂ ਵੀ ਆਪਣੇ ਬੰਦਿਆਂ ਦੀਆਂ।
ਜੀ।
ਤੇ ਜੇ ਮੇਰੀ ਮੰਨੋ, ਗਲਤੀਆਂ ਬਈ ਮਾਂ ਪਿਓ ਦੀਆਂ, ਜਿੰਨਾਂ ਨੇ ਆਪਣੇ ਖਾਸ ਕਰਕੇ ਮੁੰਡਿਆਂ ਨੂੰ ਕਹੂੰਗਾ ਮੈਂ, ਆਪਣੇ ਮੁੰਡਿਆਂ ਦੀ ਚੰਗੀ ਤਰ੍ਹਾਂ ਪਰਵਰਿਸ਼ ਨਹੀਂ ਕੀਤੀ ਗਈ।
ਜੀ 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 ਜੀ।
ਹੁਣ ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ, ਇਹ ਮੈਂ ਤੁਹਾਨੂੰ ਸੱਚੀ ਘਟਨਾ ਦੱਸ ਦਾਂਗਾ।
ਜੀ।
ਬਈ ਮੈਂ ਨਾ ਸੈਰ ਕਰੀ ਜਾਂਦਾ ਸੀਗਾ।
ਜੀ।
ਮੇਰੇ ਨਾਲ ਬਈ ਗੋਰਾ ਸੈਰ ਕਰੀ ਜਾਂਦਾ ਸੀ, ਉਹਨੂੰ ਪੈਨਸ਼ਨ ਵਗੈਰਾ ਆਉਂਦੀ ਸੀ, ਉਹ ਇੱਥੋਂ ਦਾ ਜੰਮਿਆ ਪਲਿਆ ਸੀਗਾ।
ਜੀ।
ਉਹਦੇ ਦਾਦੇ ਪੜਦਾਦੇ ਮਾਈਗ੍ਰੇਟ ਹੋਏ ਸੀਗੇ ਵੀ ਉਹਨਾਂ ਦੀਆਂ ਤਿੰਨ ਚਾਰ ਪੀੜ੍ਹੀਆਂ ਤੋਂ ਇੱਥੇ ਹੀ ਸੀਗਾ ਬਾਈ ਉਹ।
ਜੀ।
ਤੇ ਉਹ ਆਪਦਾ ਕੁੱਤਾ ਘੁਮਾਉਣ ਲੈ ਕੇ ਆਉਂਦਾ ਹੁੰਦਾ ਸੀਗਾ, ਤੇ ਮੈਂ ਵੀ ਸੁਬਾਹ ਜਦੋਂ ਨਵਾਂ ਨਵਾਂ ਗਿਆ ਸੀ, ਮੈਂ ਵੀ ਸੈਰ ਕਰਦਾ ਹੁੰਦਾ ਸੀਗਾ।
ਜੀ।
ਤੇ ਅਸੀਂ ਬਈ ਹਫ਼ਤਾ ਕੁ ਦੋ ਕੁ ਦਿਨ ਗਏ ਤੇ ਅਸੀਂ ਮੰਨ ਲਓ ਇਕੱਠੇ ਜਾਣਾ ਵੀ ਸਾਡਾ ਟਾਈਮ ਆਲਮੋਸਟ ਸੇਮ ਹੁੰਦਾ ਸੀ, ਜਦੋਂ ਸਨਰਾਈਜ਼ ਹੋਣਾ ਵੀ ਸੂਰਜ ਚੜ੍ਹਨਾ ਸੀ, ਜਾ ਵੜਦਾ ਟਾਈਮ ਦੇ ਵਿੱਚ ਵੀ ਯਾਰ ਵਿਹਲੇ ਟਾਈਮ ਨਹੀਂ ਟੱਪਦਾ ਗਾ।
ਜੀ।
ਤੇ ਸਾਡੀ ਦੂਜੇ ਤੀਜੇ ਦਿਨ ਤੋਂ ਹੈਲੋ ਹਾਈ ਚੱਲ ਪਈ, ਹਫ਼ਤਾ ਤੱਕ ਨਿਕਲਿਆ ਤੇ ਅਸੀਂ ਦੋਨੇ ਇਕੱਠੇ ਸਾਹ ਲੈਣ ਬਹਿ ਗਏ।
ਅੱਛਾ।
ਤੇ ਸਾਡੀਆਂ ਆਪਸ ਨਾਰਮਲ ਗੱਲਾਂ ਚੱਲ ਪਈਆਂ।
ਹਾਂ।
ਤੇ ਇੱਥੇ ਨਾ ਬਈ ਮੈਂ ਤੁਹਾਨੂੰ ਦੱਸ ਦਾਂਗਾ, ਇੱਥੇ ਨਾ ਬਈ ਸਾਡੇ ਨੇੜੇ ਸਕੂਲ ਸੀਗਾ, ਉਹ ਸਕੂਲ ਦੇ ਕੋਲ ਐਂ ਸੀਗਾ ਬਈ ਜਦੋਂ ਸਵੇਰੇ ਤੁਸੀਂ ਤੁਰ ਕੇ ਜਾਣਾ ਹੁੰਦਾ ਸੀ ਨਾ ਬਈ, ਉੱਥੇ ਨਾ ਬੰਦੇ ਖੜੇ ਹੁੰਦੇ ਸੀ ਸਟਾਪ ਦਾ ਸਾਈਨ ਲੈ ਕੇ।
ਠੀਕ ਹੈ।
ਜਦੋਂ ਅਸੀਂ ਰੋਡ ਕ੍ਰਾਸ ਕਰਨੀ, ਉਹਨਾਂ ਨੇ ਗੱਡੀਆਂ ਨੂੰ ਸਟਾਪ ਦਾ ਸਾਈਨ ਦੇ ਕੇ ਗੱਡੀਆਂ ਰੋਕ ਦੇਣੀਆਂ ਬਈ ਇਹ ਬੰਦੇ ਤੁਰ ਕੇ ਰੋਡ ਕ੍ਰਾਸ ਕਰ ਰਹੇ ਆ, ਵੀ ਗੱਡੀਆਂ ਲੰਘ ਨਹੀਂ ਸਕਦੀਆਂ।
ਹੂੰ।
ਤੇ ਬਈ ਉੱਥੇ ਰੱਖੀਆਂ ਹੋਈਆਂ ਸੀ ਟੂ ਵੀਲਰ, ਉਹਨਾਂ ਨੇ ਰੱਖੀਆਂ ਹੋਈਆਂ ਸੀ ਗੋਰੀਆਂ ਕੁੜੀਆਂ।
ਠੀਕ ਹੈ।
ਠੀਕ ਆ, ਤੇ ਅਸੀਂ ਦੋਨਾਂ ਨੇ ਰੋਡ ਕ੍ਰਾਸ ਕੀਤੀ ਤੇ ਅਸੀਂ ਬਹਿ ਗਏ ਸਾਹ ਲੈਣ। ਮੈਨੂੰ ਕਹਿੰਦਾ ਵੀ ਤੂੰ ਉਹਨਾਂ ਨੂੰ ਬੁਲਾਇਆ ਨੀ ਗਾ। ਠੀਕ ਆ, ਮੈਂ ਕਿਹਾ ਬਈ ਉਹ ਆਪੋਜ਼ਿਟ ਜੈਂਡਰ ਆ, ਮੈਂ ਉਹਦੀ ਰਿਸਪੈਕਟ ਕਰਦਾ, ਮੈਂ ਨੀਵੀਂ ਪਾ ਕੇ ਲੰਘਿਆ ਗਾ।
ਹੂੰ। ਹੂੰ।
ਠੀਕ ਆ, ਮੈਨੂੰ ਕਹਿੰਦਾ ਤੈਨੂੰ ਸੰਸਕਾਰ ਕਿਹਨੇ ਦਿੱਤੇ?
ਹੂੰ।
ਮੈਂ ਕਿਹਾ ਬਈ ਪੰਜਾਬ ਦੇ ਵਿੱਚ ਤਾਂ, ਕਿਉਂਕਿ ਮੈਨੂੰ ਨਹੀਂ ਸੀ ਪਤਾ ਇਹ ਮੁੰਡੇ ਅੱਗੇ ਤੇ ਹਰਕਤਾਂ ਕਰਦੇ ਆ।
ਹੂੰ।
ਮੈਨੂੰ ਕਿਹਾ, ਮੈਂ ਕਿਹਾ ਵੀ ਪੰਜਾਬ 'ਚ ਤਾਂ ਇਹ ਸੰਸਕਾਰ ਬੜੇ ਕਾਮਨ ਆ, ਵੀ ਕਿਸੇ ਦੀ ਧੀ ਭੈਣ ਹੋਵੇ ਅਸੀਂ ਵੇਖ ਕੇ ਨੀਵੀਂ ਪਾ ਲੈਂਦੇ ਹਾਂ, ਅਸੀਂ ਉਹਦੇ ਮੂੰਹ ਝਾਕਦੇ ਨਹੀਂ, ਸਾਡੇ ਦਾ ਸੰਸਕਾਰ ਆ ਇਹ।
ਹਾਂ।
ਫਿਰ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਇੱਥੇ ਜਿੰਨੇ ਪੰਜਾਬੀ ਮੁੰਡੇ ਆਉਂਦੇ, ਕਹਿੰਦਾ ਇਹਨਾਂ ਨੂੰ ਜੱਫੀਆਂ ਪਾ ਪਾ ਲੰਘਦੇ ਆ,
ਅੱਛਾ।
ਇਹਨਾਂ ਨੂੰ ਹੱਥ ਖੋਲਦੇ ਆ ਵੀ ਆ ਕੇ ਵੀ ਜੱਫੀ ਪਾਓ। ਕਹਿੰਦਾ ਉਹਨਾਂ ਦੀ ਜੌਬ ਆ, ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਹਰ ਇੱਕ ਨੂੰ ਫਰੈਂਡਲੀ ਵੇ ਨਾਲ ਬੁਲਾਉਣਾ ਗਾ।
ਹਾਂ।
ਉਹ ਵਿਚਾਰੀਆਂ ਨਾ ਕਰ ਸਕਦੀਆਂ ਨਹੀਂਗੀਆਂ, ਪਰ ਉਹ ਅੰਦਰੋਂ ਅੰਦਰ ਹੀ ਔਖੀਆਂ ਬਹੁਤ ਆ।
ਹਾਂ। ਹਾਂ।
ਤੇ ਉਹਨੇ ਇਕੱਲੇ ਸਪੈਸ਼ਲ ਪੱਗ ਵਾਲੇ ਬੰਦੇ ਹਾਈਲਾਈਟ ਕੀਤੇ ਬਈ ਇਹ ਚੀਜ਼ ਦੇ ਵਿੱਚ। ਕਹਿੰਦਾ ਜਿਹੜੇ ਤੁਹਾਡੇ ਪੰਜਾਬੀ ਹੁੰਦੇ ਆ ਉਹ ਵੀ ਚੀਜ਼ ਕਰਦੇ ਆ।
ਓਹੋ। ਹੂੰ।
ਕਹਿੰਦਾ ਤੂੰ ਬੜਾ ਵਧੀਆ ਬੰਦਾ, ਕਹਿੰਦਾ ਪਰ ਮੈਂ ਇਹ ਚੀਜ਼ ਨਹੀਂ ਕਰ ਸਕਦਾ ਕਿ ਕੋਈ ਮੇਰੀ ਕੁੜੀ ਨੂੰ ਆ ਕੇ ਵੀ ਕੋਈ ਵੀ ਮੁੰਡਾ ਬੁਲਾਵੇ, ਵੀ ਓਬਵੀਅਸ ਆ ਕੋਈ ਵੀ ਪਿਓ ਇਹ ਚੀਜ਼ ਜਰ ਨਹੀਂ ਸਕਦਾ।
ਹੂੰ। ਹੂੰ।
ਉਹ ਫਿਰ ਚਾਹੇ ਇੱਥੇ ਆ ਤੇ ਚਾਹੇ ਉੱਥੇ ਆ।
ਹਾਂ।
ਆਪਾਂ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਵੇਖਦੇ ਆ, ਆਪਣੇ ਪੰਜਾਬੀ ਇੱਥੋਂ ਦੀਆਂ ਕੁੜੀਆਂ ਨਾਲ ਲੱਗੇ ਪਏ ਹੁੰਦੇ ਆ, ਵੀਡੀਓ ਬਣਾਉਂਦੇ ਆ, ਜੋ ਵੀ ਕਰਦੇ ਆ।
ਹੂੰ।
ਬਈ ਇੱਥੋਂ ਦਾ ਵਰਕਿੰਗ ਇਨਵਾਇਰਮੈਂਟ ਏਦਾਂ ਦਾ ਕਿ ਉਹ ਸ਼ੋਅ ਨਹੀਂ, ਮਨਾ ਨਹੀਂ ਕਰ ਸਕਦੀਆਂ, ਬਟ ਅੰਦਰੋਂ ਅੰਦਰ ਹੀ ਉਹ ਕਰ ਵੀਡੀਓ ਵਗੈਰਾ ਬਣਾਉਣਾ ਚਾਹੇ ਡਾਂਸ ਵਗੈਰਾ ਕਰਨਾ, ਉਹ ਇਸ ਚੀਜ਼ ਨਾਲ ਫਰੈਂਡਲੀ ਨਹੀਂ ਆ।
ਹਾਂ। ਹੂੰ।
ਇੱਥੋਂ ਦਾ ਕੋਈ ਵੀ ਬੰਦਾ ਨਹੀਂ ਗਾ, ਬਟ ਆਪਣੀ ਪੰਜਾਬੀ ਕਮਿਊਨਿਟੀ ਫਿਰ ਵੀ ਕਰਦੀ ਹੈ।
ਹੂੰ। ਕਿਸੇ ਕੰਟਰੀ ਦਾ ਵੀ ਨਹੀਂ ਗਾ, ਕਿਸੇ ਕੰਟਰੀ ਦਾ ਵੀ ਨਹੀਂ ਗਾ, ਪਰ ਆਪਣੇ ਪੰਜਾਬੀਆਂ ਨੂੰ ਜਾਂ ਲੋਕਾਂ ਨੂੰ ਇਹ ਲੱਗਦਾ ਵੀ ਵੀ ਇਹਨਾਂ ਦਾ ਤਾਂ ਕਲਚਰ ਹੀ ਇਹ ਆ ਵੀ ਜਿਵੇਂ ਮਰਜ਼ੀ ਇਹਨਾਂ ਨਾਲ ਤੁਰੇ ਫਿਰੋ।
ਕਿਸੇ country ਦਾ ਵੀ ਨਹੀਂ ਇਹਨਾਂ ਦਾ ਤਾਂ ਕਲਚਰ, ਕਿਉਂਕਿ ਬਈ ਆਪਣੇ ਮੂਵੀਜ਼ ਦੇ ਵਿੱਚ ਐਡਵਰਟੀਜ਼ਮੈਂਟ ਇਹ ਚੀਜ਼ ਨੂੰ ਕੀਤੀ ਜਾਂਦੀ ਆ,
ਹਾਂ। ਹਾਂਜੀ ਹਾਂ।
ਆਪਣੇ ਗਾਣਿਆਂ ਦੇ ਵਿੱਚ ਇਹ ਚੀਜ਼ਾਂ ਨੂੰ ਐਡਵਰਟਾਈਜ਼ ਕੀਤਾ ਜਾਂਦਾ ਗਾ।
ਜੀ।
ਆਪਣੇ ਹੋਰ ਇੱਥੇ ਲੋਕਾਂ ਦੁਆਰੇ ਗੱਲਾਂ ਬਣਾਈਆਂ ਜਾਂਦੀਆਂ ਜਿਹਦੇ ਵਿੱਚ ਇਹ ਚੀਜ਼ ਐਡਵਰਟਾਈਜ਼ਮੈਂਟ ਕੀਤਾ ਜਾਂਦਾ ਵੀ ਉੱਥੇ ਤਾਂ ਯਾਰ ਬੰਦੇ ਸਾਰਾ ਕੁਝ ਖੁੱਲ ਸ਼ਰੇਆਮ ਖੁੱਲੇ 'ਚ ਹੀ ਚੱਲੀ ਜਾਂਦਾ ਗਾ।
ਹੂੰ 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 ਹੂੰ।
ਪਰ ਬਈ ਨਹੀਂ, ਇਹ ਸਭ ਸਭ ਤੋਂ ਗਲਤ ਚੀਜ਼ ਇਹ ਆ। ਤੇ ਜਿਹੜੇ ਪੰਜਾਬੀ ਵੀਰ ਇਸ ਕੰਮ ਲਈ ਇੱਥੇ ਆ ਰਹੇ ਆ ਵੀ ਤੁਸੀਂ ਸਿਰੇ ਦੀ ਗਲਤ ਚੀਜ਼ ਹੈ ਜੀ। ਇੱਧਰ ਨਾ ਇੱਥੇ ਟੂ ਮੀਟਰ ਕੁਛ ਵੀ ਹੈ ਨੀਗਾ, ਸਗੋਂ ਦੀ ਗੋਰੇ ਚੜ੍ਹਦੇ ਆ ਤੁਹਾਡੇ ਤੇ ਜੇ ਕੋਈ ਏਦਾਂ ਦੀ ਗੱਲ ਹੁੰਦੀ ਆ।
ਹਾਂਜੀ ਹਾਂ।
ਕਿਉਂਕਿ ਉਹ ਨਹੀਂ ਚਾਹੁੰਦੇ ਵੀ ਸਾਡੀਆਂ ਕੋਈ ਕੁੜੀਆਂ ਨੂੰ ਜਾਂ ਧੀਆਂ ਭੈਣਾਂ ਨੂੰ ਆ ਕੇ ਇੱਥੇ ਛੱਡੇ। ਓਬਵੀਅਸ ਆ ਬਈ, ਕੋਈ ਵੀ ਨਹੀਂ ਚਾਹੂਗਾ।
ਹੂੰ, ਬਿਲਕੁਲ ਬਿਲਕੁਲ।
ਉਹ ਕਨੇਡਾ ਦੇ ਵਿੱਚ ਆ, ਆਪਣੀ ਇੰਡੀਆ ਦੇ ਵਿੱਚ ਆ, ਪਾਕਿਸਤਾਨ ਦੇ ਵਿੱਚ ਆ, ਬੰਗਲਾਦੇਸ਼ ਚ, ਕਿਤੇ ਵੀ ਆ, ਕੋਈ ਵੀ ਬੰਦਾ ਇਹ ਚੀਜ਼ ਨੂੰ ਨਹੀਂ ਚਾਹੂਗਾ।
ਜੀ।
ਇਹ ਗੱਲ ਹੁੰਦੀ ਹੈ ਬਈ, ਤਾਂ ਕਰਕੇ ਆਪਣੇ ਪੰਜਾਬੀਆਂ ਦੇ ਵਿੱਚ ਇੱਥੋਂ ਦੀ ਥੋੜ੍ਹੀ ਐਡਵਰਟੀਜ਼ਮੈਂਟ ਗਲਤ ਹੋਈ ਵੀ ਆ ਤੇ ਥੋੜ੍ਹੀਆਂ ਗਲਤ ਫਹਿਮੀਆਂ ਫੈਲੀਆਂ ਵੀ ਆ ਜਿਹਦੇ ਕਰਕੇ ਆਪਣਾ ਪੰਜਾਬੀਆਂ ਨੂੰ ਬਈ ਗੋਰੇ ਚਿੜਦੇ ਆ।
ਜੀ,
ਉਹ ਤਾਂ ਕਈ ਤੇ ਇੱਥੇ ਹਾਲ ਆ ਵੀ ਗੋਰੇ ਪੱਗ ਵਾਲੇ ਬੰਦੇ ਨੂੰ ਵੇਖ ਕੇ ਚਿੜ ਜਾਂਦੇ ਵੀ ਇਹ ਸਾਡੇ ਮੱਥੇ ਕਿੱਥੋਂ ਲੱਗ ਗਿਆ।
ਜੀ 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 ਜੀ।
ਬਈ ਜਿਹੜੇ ਸਹੀ ਆ ਉਹਨਾਂ ਦੀ ਰਿਸਪੈਕਟ ਕਰਦੇ ਆ ਉਹ ਉਹਨਾਂ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਆ, ਜਿਨ੍ਹਾਂ ਨੂੰ ਪਤਾ ਵੀ ਹਾਂ ਯਾਰ ਇਹ ਜਮਾਂ ਸਹੀ ਬੰਦਾ ਗਾ।
ਜੀ। ਜੀ ਜੀ।
ਵੀ ਇਹ ਤੋਂ ਮੈਨੂੰ ਚਾਹੇ ਮੇਰੇ ਪਰਿਵਾਰ ਨੂੰ ਕੋਈ ਖਤਰਾ ਨਹੀਂ, ਇਹਨੇ ਕੋਈ ਗਲਤ ਹਰਕਤ ਨਹੀਂ ਕਰਨੀ ਗੀ, ਕੋਈ ਕੁਛ ਵੀ ਨਹੀਂ ਕਰਨਾ ਗਾ, ਉਹਨਾਂ ਨਾਲ ਬਹੁਤ ਫਰੈਂਡਲੀ ਆ ਉਹ।
ਜੀ।
ਪਰ ਜੇ ਕਿਤੇ ਉਹਨਾਂ ਨੂੰ ਮਾੜਾ ਕੁ ਬੰਦੇ ਤੇ ਹੁੰਦਾ ਵੀ ਨਹੀਂ ਇਹ ਬੰਦਾ ਗਲਤ ਆ, ਉਸ ਤੋਂ ਬਈ ਚਿੜਦੇ ਆ। ਪਰ ਗੱਲ ਇਹ ਹੁੰਦੀ ਆ, ਹਾਇਰ ਸੀਨੀਅਰ ਇੱਥੇ ਹੈਗੇ ਆ, ਵਰਕਿੰਗ ਐਨਵਾਇਰਮੈਂਟ ਉਹੋ ਜਿਹਾ, ਇਕੱਠੇ ਕੰਮ ਕਰਨਾ ਹੁੰਦਾ ਗਾ, ਉਹ ਕਹਿ ਚ ਕਰ ਕੁਛ ਸਕਦੇ ਨਹੀਂ।
ਜੀ ਜੀ।
ਉਹਨਾਂ ਦੀ ਫਿਰ ਮਜਬੂਰੀ ਬਣ ਜਾਂਦੀ ਆ ਇਹ ਚੀਜ਼ ਨੂੰ ਸਹਿਣਾ ਜਾਂ ਜੋ ਵੀ ਕਹਿ ਲਓ ਤੁਸੀਂ ਹੁਣ।
ਜੀ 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 ਜੀ।
ਬਟ ਚਲੋ ਕੁਛ ਕੁ ਗੋਰੇ ਇੱਥੇ ਵੀ ਗਲਤ ਹੋ ਸਕਦਾ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਤਾੜੀ ਇੱਕੋ ਹੱਥ ਨਾਲ ਵੱਜਦੀ ਹੈ, ਵੀ ਆਪਣੇ ਇਕੱਲੇ ਪੰਜਾਬੀ ਵੀ ਗਲਤ ਆ।
ਜੀ।
ਬਟ ਪੰਜਾਬੀਆਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਗਾ ਵੀ ਆਪਾਂ ਕਿਹਨੂੰ ਬੁਲਾ ਰਹੇ ਆ ਤੇ ਕਿਸ ਵੇ ਨਾਲ ਬੁਲਾ ਰਹੇ ਆ ਉਹਨੂੰ।
ਜੀ।
ਕਿਉਂਕਿ ਉਹਨਾਂ ਨੇ ਕਿਉਂਕਿ ਇੱਥੋਂ ਜੋ ਐਨਵਾਇਰਮੈਂਟ ਆ, ਉਹ ਤੁਹਾਡੇ ਮੂੰਹ ਤੇ ਤੁਹਾਨੂੰ ਕਦੇ ਵੀ ਮਾੜਾ ਨਹੀਂ ਕਹਿਣਗੇ।
ਜੀ ਜੀ ਜੀ।
ਉਹ ਬਸ ਜਿਵੇਂ ਤੁਹਾਨੂੰ ਕਹਿ ਦੇਣਗੇ, ਕਿਉਂਕਿ ਇੱਥੋਂ ਦਾ ਹੈਪੀ ਵਰਕਿੰਗ ਐਨਵਾਇਰਮੈਂਟ ਹੀ ਹੋ ਜਾਂਦਾ ਨਾ, ਇੱਕ ਹੱਸ ਕੇ ਤੁਹਾਡੀ ਗੱਲ ਅਸੈਪਟ ਕਰ ਲੈਣੀ ਆ।
ਜੀ।
ਬਟ ਇਹ ਆਪਾਂ ਨੂੰ ਸੋਚਣਾ ਪੈਣਾ ਗਾ ਵੀ ਆਪਾਂ ਜੋ ਕਰ ਕਰ ਰਹੇ ਹਾਂ, ਵੀ ਤੁਸੀਂ ਇੱਕ ਚੀਜ਼ ਸਮਝ ਲਓ ਕਿ ਜੋ ਆਪਾਂ ਇਹਨਾਂ ਨਾਲ ਕਰ ਰਹੇ ਹਾਂ, ਜੇ ਆਪਣੀ ਧੀ ਭੈਣ ਨਾਲ ਕੋਈ ਇਹ ਚੀਜ਼ ਕਰ ਲਏ, ਆਪਾਂ ਕਰ ਲਾਂਗੇ?
ਜੀ ਜੀ ਜੀ।
ਸਿੱਧੀ ਜਿਹੀ ਇੱਕ ਗੱਲ ਆ ਬਈ।
ਜੀ।
ਜੇ ਆਪਾਂ ਨਹੀਂ ਕਰ ਸਕਦੇ, ਆਪਾਂ ਦੂਜੇ ਦੀਆਂ ਨਾਲ ਕਿਉਂ ਕਰੀ ਜਾਂਦੇ ਆ?
ਜੀ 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 ਜੀ।
ਉਹ ਬੰਦੇ ਨੇ ਫਿਰ ਮੈਨੂੰ ਆਪਦਾ ਸਾਰਾ ਘਰ ਬਾਰ ਦੱਸਿਆ, ਉਹਨੂੰ ਨੰਬਰ ਦਿੱਤਾ, ਕਹਿੰਦਾ ਵੀ ਜੇ ਤੈਨੂੰ ਕਦੇ ਵੀ ਲੋੜ ਹੁੰਦੀ ਹੈ ਤੂੰ ਮੈਨੂੰ ਕਾਲ ਵਗੈਰਾ ਕਰੀ ਤੇ ਜੋ ਵੀ ਕਰੀ, ਮੈਨੂੰ ਬੰਦਾ ਵਧੀਆ ਲੱਗਿਆ ਤੂੰ।
ਜੀ।
ਉਹਨੇ ਮੈਨੂੰ ਬਈ ਲਿਟਰਲੀ ਇਹ ਗੱਲ ਕਹੀ, ਕਹਿੰਦਾ ਮੈਂ ਜਿੰਨੇ ਪੰਜਾਬੀ ਵੇਖੇ ਆ, ਕਹਿੰਦਾ ਆ ਇੱਥੇ ਰੋਡ ਕ੍ਰਾਸ ਕਰਨ ਵਾਸਤੇ ਕੁੜੀਆਂ ਖੜੀਆਂ, ਕਹਿੰਦਾ ਇਹਨਾਂ ਨਾਲ ਖੜੇ ਗੱਲਾਂ ਮਾਰੀ ਜਾਂਦੇ, ਇਹਨਾਂ ਨੂੰ ਜੱਫੀਆਂ ਪਾਈ ਜਾਂਦੇ ਆ, ਕਹਿੰਦਾ ਉਹ ਕੰਫਰਟੇਬਲ ਨਹੀਂ ਆ।
ਜੀ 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 ਜੀ।
ਕਹਿੰਦਾ ਤੂੰ ਇਕੱਲਾ ਬੰਦਾ ਵੇਖਿਆ ਮੈਂ ਜਿਹੜਾ ਚੁੱਪ ਕਰਕੇ ਨੀਵੀਂ ਪਾ ਕੇ ਇੱਥੋਂ ਦੀ ਲੰਘ ਗਿਆ, ਵੀ ਤੂੰ ਬੁਲਾਇਆ ਵੀ ਨਹੀਂ ਉਹਨਾਂ ਨੂੰ, ਉਹਨਾਂ ਦੇ ਮੂੰਹ ਕੰਨੀ ਵੀ ਨਹੀਂ ਝਾਕਿਆ ਗਾ।
ਜੀ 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 ਜੀ।
ਤੇ ਬਈ ਮੈਨੂੰ ਉੱਤੇ ਖੜੇ ਨੂੰ ਵੇਖ ਕੇ ਹੈਰਾਨਗੀ ਹੋਈ ਕਿ ਬਈ ਯਾਰ ਆਪਣੇ ਕਲਚਰ ਦੇ ਵਿੱਚ ਤਾਂ ਇਹ ਚੀਜ਼ ਇੰਨੀ ਜ਼ਿਆਦਾ ਸੀਗੀ ਤੇ ਆਪਾਂ ਉਸੇ ਚੀਜ਼ ਦਾ ਹੀ ਇੱਥੇ ਅੱਗੇ ਜਲੂਸ ਕੱਢਤਾ।
ਜੀ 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 ਜੀ।
ਸਮਝਦੇ ਹੋ ਤੁਸੀਂ ਇਹ ਗੱਲ ਨੂੰ? ਕਿਉਂਕਿ ਆਪਾਂ ਨਾਰਮਲ ਆਪਾਂ ਕਿਤੇ ਵੀ ਪੰਜਾਬ ਦੇ ਵਿੱਚ ਹੋਈਏ, ਆਪਣੇ ਸਾਹਮਣੇ ਕਿਸੇ ਦੀ ਧੀ ਭੈਣ ਆ ਕੇ ਆਪਾਂ ਉਹਨੂੰ ਵੇਖ ਕੇ ਨੀਵੀਂ ਪਾ ਲੈਂਦੇ ਆ।
ਜੀ ਜੀ ਜੀ।
ਆਪਾਂ ਨਹੀਂ ਵੇਖਦੇ ਗੇ।
ਜੀ।
ਚਾਹੇ ਮੈਂ ਕਿਉਂਕਿ ਮੈਂ ਤਾਂ ਇਹ ਕਰਦਾ, ਮੇਰੇ ਘਰ ਦਾ, ਆਪਣੇ ਘਰਦਿਆਂ ਨੇ ਆਪਾਂ ਨੂੰ ਹੀ ਸੰਸਕਾਰ ਦਿੱਤੇ ਆ।
ਜੀ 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 ਜੀ।
ਹੁਣ ਇੱਥੇ ਆਪਾਂ ਉਹਨਾਂ ਦੀ ਸੋਚ ਦੀ ਗਲਤੀ ਕਹੀਏ ਤੇ ਆਪਾਂ ਮਾਂ ਪਿਓ ਦੀ ਗਲਤੀ ਕੱਢੀਏ, ਇਹ ਹੁਣ ਉਹਨਾਂ ਤੇ ਆ, ਲੋਕਾਂ ਤੇ ਆ।
ਜੀ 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 ਜੀ। ਬਾਈ ਜੀ, ਤੁਸੀਂ ਮੈਨੂੰ ਨਾ ਦਸ ਕੁ ਮਿੰਟ ਦਿਓ, ਮੈਂ ਨਾ ਕੋਈ ਮੈਨੂੰ ਆ ਰਹੀ ਹੈ ਇੰਪੋਰਟੈਂਟ ਕਾਲ, ਮੈਂ ਕਾਲ ਸੁਣ ਲਾਂ, ਫਿਰ ਤੁਹਾਨੂੰ ਬੈਕ ਕਾਲ ਕਰਦਾ।
ਕੋਈ ਗੱਲ ਨੀ।
ਕਾਫੀ ਵਾਰੀ ਵਿੱਚ ਆ ਗਈ ਆ ਕਾਲ, ਮੈਂ ਕੋਈ ਬਾਹਲਾ ਜ਼ਰੂਰੀ ਕੰਮ ਨਾ ਹੋਵੇ।
ਹਾਂਜੀ ਹਾਂਜੀ। ਕੋਈ ਗੱਲ ਨੀ ਬਾਈ, ਕੋਈ ਗੱਲ ਹਾਂਜੀ ਹਾਂਜੀ।
ਮੈਂ ਸੌਰੀ, ਮੈਂ ਕੱਟ ਰਿਹਾ ਤੁਹਾਡਾ ਫੋਨ ਅਤੇ ਤੁਹਾਨੂੰ ਬੈਕ ਕਾਲ ਕਰਦਾ ਮੈਂ ਫਿਰ।
ਕੋਈ ਗੱਲ ਨੀ ਬਾਈ। ਹਾਂਜੀ ਹਾਂਜੀ, ਕੋਈ ਗੱਲ ਨੀ, ਕੋਈ ਗੱਲ।
ਓਕੇ ਓਕੇ ਬਾਈ, thank you, thank you.